ਅੱਜ ਅਸੀਂ ਖਲੋਤੇ ਹਾਂ ਜੀ ਕਚਹਿਰੀ ਚੌਂਕ ਪੁਲਿਸ ਕੁਆਟਰਾਂ ਦੇ ਬਿਲਕੁਲ ਬਾਹਰ। ਸਮਾਂ ਹੋ ਰਿਹਾ ਤਕਰੀਬਨ ਰਾਤ ਦੇ 10:30 ਵੱਜੇ ਨੇ। ਇੱਕ ਗਊ ਮਾਤਾ ਕਰੰਟ ਲੱਗਣ ਨਾਲ ਤੁਸੀਂ ਦੇਖ ਲਓ ਇੱਥੇ ਮਰੀ ਪਈ ਹੈ ਪੁਲਿਸ ਲਾਈਨ ਦੇ ਬਾਹਰ। ਇਹ ਸ਼ਾਮੀ 5-6 ਵਜੇ ਦੀ ਇਹਦੀ ਮੌਤ ਹੋਈ ਹੈ ਗਊ ਮਾਤਾ ਦੀ, ਲੇਕਿਨ ਹਾਲੇ ਤੱਕ ਕਿਸੇ ਨੇ ਵੀ ਇਹਨਾਂ ਨੂੰ ਇੱਥੋਂ ਚੁੱਕ ਕੇ ਦਬਾਣਾ ਮੁਨਾਸਿਬ ਨਹੀਂ ਸਮਝਿਆ। ਤੁਸੀਂ ਦੇਖੋ, ਇਹ ਗਊ ਮਾਤਾ ਦੇ ਕੰਨ 'ਚ ਇੱਕ ਟੈਗ ਵੀ ਲੱਗਾ, ਜਿੱਥੋਂ ਕਿ ਇਹ ਪਤਾ ਲੱਗਦਾ ਕਿ ਇਹ ਕਿਸੇ ਡੇਅਰੀ ਮਾਲਕ ਦੀ ਗਊ ਹੈ। ਲੇਕਿਨ ਜਦੋਂ ਤੱਕ ਕਿ ਉਹਦੇ ਕੰਮ ਦੀ ਸੀ, ਦੁੱਧ ਦੇ ਰਹੀ ਸੀ ਜਾਂ ਜਿੰਦੀ ਸੀ, ਉਦੋਂ ਤੱਕ ਉਹਦੀ ਸੀ, ਲੇਕਿਨ ਸ਼ਾਮ ਦੀ ਮਰੀ ਪਈ ਆ। ਇਹਨੂੰ ਕਿਸੇ ਨੇ ਜਾਂ ਡੇਅਰੀ ਵਾਲਾ ਵੀ ਨਹੀਂ ਕੋਈ ਪਹੁੰਚਿਆ ਇੱਥੇ ਇਹਨੂੰ ਵੇਖਣ ਲਈ। ਕਹਿੰਦੇ ਆ ਬੜੇ ਜਾਣੇ ਵੇਖ ਕੇ ਗਏ, ਉਹਨਾਂ ਨੂੰ ਪਤਾ ਵੀ ਆ ਮਰੀ ਪਈ ਆ, ਲੇਕਿਨ ਕਿਸੇ ਨੇ ਇਹਨੂੰ ਚੁੱਕਣਾ ਮੁਨਾਸਿਬ ਨਹੀਂ ਸਮਝਿਆ। ਹੁਣ ਅਸੀਂ ਕਾਰਪੋਰੇਸ਼ਨ ਵੱਲੋਂ ਫੋਨ ਕੀਤਾ, ਉਹ ਕਾਰਪੋਰੇਸ਼ਨ ਵਾਲੇ ਆ ਰਹੇ ਨੇ, ਤਾਂ ਅਸੀਂ ਇਹਨੂੰ ਚੁੱਕ ਕੇ ਇਹਨੂੰ ਦਬਾਉਣ ਲੱਗੇ ਆ, ਪੂਰੇ ਰੀਤੀ ਰਿਵਾਜ ਨਾਲ ਦਬਾਵਾਂਗੇ। ਲੇਕਿਨ ਸ਼ਰਮ ਆਣੀ ਚਾਹੀਦੀ ਆ ਸਾਡੇ ਹਿੰਦੂ ਧਰਮ ਵਾਲਿਆਂ ਨੂੰ, ਕਿਉਂਕਿ ਅਸੀਂ ਬੜਾ ਹਿੰਦੂ ਪ੍ਰਚਾਰ ਕਰਦੇ, ਗਊ ਮਾਤਾ, ਗਊ ਮਾਤਾ। ਕਰੋੜਾਂ ਦਾ ਫੰਡ ਕਾਊ ਸੈਸ ਦੇ ਰੂਪ 'ਚ, ਇੱਕ ਸੀਮੈਂਟ ਦੀ ਬੋਰੀ ਤੋਂ ਲੈ ਕੇ ਇੱਕ ਦਾਰੂ ਦੀ ਬੋਤਲ ਤੱਕ ਤੇ ਕਾਊ ਸੈਸ ਲੱਗਦਾ। ਕਰੋੜਾਂ ਰੁਪਈਆ ਸਰਕਾਰ ਕੋਲ ਪਿਆ ਵਾ, ਲੇਕਿਨ ਇਹ ਗਊਆਂ ਵਾਸਤੇ ਕੁਝ ਨਹੀਂ। ਐਦਾਂ ਹੀ ਗਊਆਂ ਮਰਦੀਆਂ ਰਹਿਣੀਆਂ ਵਾ, ਇਹਨਾਂ ਦੀ ਕੋਈ ਪਰਵਾਹ ਨਹੀਂ ਕਿਸੇ ਨੂੰ। ਅੱਜ ਸਾਡੇ ਪੰਕਜ ਦਵੇਸਰ ਜੀ ਭਗਵਾ ਸੈਨਾ ਤੋਂ, ਉਹਨਾਂ ਦੀ ਵੀ ਟੀਮ ਸਾਡੇ ਨਾਲ ਆਈ ਹੈ ਤੇ ਅਸੀਂ ਇਹ ਗਊ ਮਾਤਾ ਨੂੰ ਇੱਥੋਂ ਚੁੱਕ ਕੇ ਦਬਾ ਲੱਗੇ ਆ। ਆਪਣੀ ਇਦਾਂ ਹੀ ਕਿਰਪਾ ਬਣਾ ਕੇ ਰੱਖਿਓ, ਸਾਡਾ ਸਾਥ ਦਿਓ ਤਾਂ ਕਿ ਅਸੀਂ ਗਊ ਮਾਤਾ ਦੇ ਹੱਕ ਦੀ ਲੜਾਈ ਅੱਗੇ ਵੀ ਲੜਦੇ ਰਹੀਏ। ਸੰਜੇ, ਉਧਰੋਂ ਲੈ ਕੇ, ਉਧਰੋਂ ਜਾ। ਕਰ ਥੱਲੇ ਕਰ ਇਹਨੂੰ, ਥੱਲੇ ਕਰ ਪੰਜੇ ਨੂੰ, ਪੰਜਾ ਥੱਲੇ ਕਰ, ਹੋਰ ਥੱਲੇ ਕਰ, ਆਣ ਦੇ ਹੁਣ, ਆਣ ਦੇ।
ਆਉਂਦੇ, ਥੱਲੇ ਆਉਂਦੇ। ਆਉਂਦੇ, ਆਉਂਦੇ, ਆਉਂਦੇ।
ਘੁਮਾ ਲਓ ਉਹਨੂੰ, ਉਹਨੂੰ ਘੁਮਾਓ।
ਇਹਦੀਆਂ ਲਾਈਟਾਂ ਨਹੀਂ ਜਲਦੀਆਂ।
ਧਿਆਨ ਨਾਲ, ਧਿਆਨ ਨਾਲ ਵੇਖੀਂ।
ਬੰਡੇ ਹੈਗੇ ਸੀ, ਬੰਡੇ ਹੈਗੇ ਥੱਲੇ।
ਪੈਕਟ ਫੜਾ ਦਿਓ ਬਾਕੀ। ਹਾਂ।
ਆ ਜਾਓ, ਬਾਹਰ ਹੀ ਆ ਜਾਓ।
ਦੇਈਂ ਵੀਰ, ਚੁੰਨੀ ਦਿਓ ਭਾਈ। ਇਹ ਕੰਮ
ਇਧਰੋਂ ਹੱਥ ਲਗਾਓ ਤੁਸੀਂ ਥੱਲੇ ਜਾ ਕੇ।
ਇੱਥੇ ਰੱਖ।
ਸੇਰਾ ਫੜਾਈਂ।
ਇੱਕੋ ਗੱਲ।
ਬਸ ਬਸ।
ਤੁਸੀਂ ਜਿੱਦਾਂ ਦੇਖਿਆ, ਅਸੀਂ ਗਊ ਮਾਤਾ ਨੂੰ ਪੂਰੇ ਰੀਤੀ ਰਿਵਾਜ ਨਾਲ ਦਫਨਾਤਾ ਵਾ। ਟਾਈਮ ਹੋ ਰਿਹਾ ਵਾ, ਰਾਤ ਦੇ 12 ਵੱਜ ਗਏ ਆ। ਇੱਥੇ ਆਪਾਂ ਖਾਸ ਤੌਰ ਤੇ ਦੇਖੋ, ਜਿਹੜਾ ਚੰਗਾ ਕੰਮ ਐਪਰੀਸ਼ੀਏਟ ਉਹਨੂੰ ਜ਼ਰੂਰ ਕਰਨਾ ਚਾਹਾਂਗੇ। ਇੱਥੇ ਅਸੀਂ ਇੱਕ ਕਾਰਪੋਰੇਸ਼ਨ ਦੇ ਅਧਿਕਾਰੀ ਜਿਹੜੇ ਮੁੰਡੇ ਵਿਚਾਰੇ 12 ਵਜੇ ਤੱਕ ਸਾਡੇ ਨਾਲ ਗਊ ਮਾਤਾ ਨੂੰ ਰੀਤੀ ਰਿਵਾਜ ਨਾਲ ਇੱਥੇ ਦਫਨਾ ਕੇ ਚੱਲੇ ਨੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਦਾਰਾ ਭਾਜੀ ਭਗਵਾ ਸੈਨਾ ਤੋਂ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜਾ ਗਊ ਮਾਤਾ ਦਾ ਕਾਊ ਸੈਸ ਦੇ ਰੂਪ 'ਚ ਤੁਹਾਡੇ ਕੋਲ ਫੰਡ ਪਿਆ ਵਾ, ਕਿਰਪਾ ਕਰਕੇ ਉਹ ਇਹਨਾਂ ਤੇ ਲਾਓ। ਇਹ ਜੇ ਤੁਸੀਂ ਸੋਚਣ ਦੇ ਗਊ ਮਾਤਾ ਦਾ ਜਿਹੜਾ ਫੰਡ ਕਾਊ ਸੈਸ ਦੇ ਰੂਪ 'ਚ ਤੁਸੀਂ ਇਕੱਠਾ ਕਰਦੇ ਹੋ, ਸਿੱਧੀ ਤੇ ਸਾਫ਼ ਗੱਲ, ਤੁਹਾਨੂੰ ਪਚਣਾ ਨਹੀਂ, ਤੁਹਾਡੇ ਬੱਚਿਆਂ ਤੱਕ ਤੇ ਲੱਗਣਾ ਜੇ। ਸਾਨੂੰ ਦੁੱਖ ਐਸ ਕਰਕੇ ਲੱਗਦਾ ਵਾ, ਪੈਸੇ ਤੁਸੀਂ ਗਊ ਮਾਤਾ ਦੇ ਨਾਮ ਤੇ ਇਕੱਠੇ ਕਰਦੇ ਹੋ ਤੇ ਉਹ ਪੈਸੇ ਤੁਸੀਂ ਆਪਣੀਆਂ ਅਯਾਸ਼ੀਆਂ ਤੇ ਉਜਾੜ ਲਗਾਉਂਦੇ ਹੋ। ਕਿਉਂ ਗਊ ਮਾਤਾ ਤੇ ਲੱਗਣ ਨਹੀਂ ਦੇ? ਤੇ ਡੇਅਰੀ ਵਾਲਿਆਂ ਨੂੰ ਚੇਤਾਵਨੀ ਆ, ਟੈਗ ਲੱਗੇ ਸੀਗੇ, ਹੁਣ ਤੇ ਅਸੀਂ ਦਫਨਾਤੀ ਜੇ। ਜੇ ਸਾਨੂੰ ਗਾਂਹ ਤੋਂ ਪਤਾ ਲੱਗ ਗਿਆ ਕਿ ਕਿਸੇ ਡੇਅਰੀ ਵਾਲੀ ਦੀ ਗਊ ਮਰੀ ਪਈ ਆ ਤੇ ਡੇਅਰੀ ਵਾਲੇ ਨੇ ਆਪਣਾ ਪੱਲਾ ਝਾੜਤਾ ਵਾ, ਉਹਦਾ ਜੁੱਤੀ ਝਾੜਾ ਵੀ ਹੋਊਗਾ ਤੇ ਉਹਦੇ ਤੇ FIR ਵੀ ਹੋਏਗੀ। ਜੈ ਸ਼ੰਕਰ, ਜੈ ਸ਼੍ਰੀ ਰਾਮ।